ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਬੰਦੇ ਰੌਲਾ ਪਾਉਂਦੇ ਨੇ ਨਾ ਕਿ ਪੰਜਾਬ ਈਸਾਈ ਬਣ ਗਿਆ, ਧਰਮ ਪਰਿਵਰਤਨ ਰੋਕਿਆ ਜਾਵੇ, ਅੱਜ ਉਹਨਾਂ ਨੂੰ ਦੋ ਚਾਰ ਪੰਜ ਸੱਤ ਬੇਨਤੀਆਂ ਕਰਨੀਆਂ ਨੇ। ਸੁਣ ਲਿਓ ਜੀ, ਜੇ ਚੰਗਾ ਲੱਗਿਆ ਤਾਂ ਮੰਨ ਲਿਓ, ਤੇ ਨਹੀਂ ਇੱਕ ਦੂਜੇ ਦੀਆਂ ਪੱਗਾਂ ਲਾਹ ਕੇ, ਇੱਕ ਦੂਜੇ ਨੂੰ ਗਾਲੀ ਗਲੋਚ ਕਰਕੇ, ਧਰਮ ਦੇ ਨਾਂ ਤੇ ਵੋਟ ਲੈਣ ਦੀ ਰਾਜਨੀਤੀ ਕਰਕੇ ਬਥੇਰਾ ਪੰਜਾਬ ਨੂੰ ਬਰਬਾਦ ਕਰਤਾ। ਤੁਸੀਂ ਹੁਣ ਥੋੜ੍ਹਾ ਜਿਹਾ ਠੰਡੇ ਹੋ ਜਾਓ। ਬਹੁਤ ਬੰਦੇ ਇਹ ਕਹਿੰਦੇ ਆ ਕਿ ਈਸਾਈ ਪਖੰਡ ਕਰਦੇ ਆ, ਸ਼ਰੇਆਮ ਕਰਦੇ ਨੇ, ਬਿਲਕੁਲ ਪਤਾ ਹੈ। ਔਰ ਮੇਰੇ ਨਾਲ ਕਈ ਈਸਾਈ ਪਾਸਟਰਾਂ ਦੀ ਗੱਲ ਵੀ ਹੋਈ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜਦੋਂ ਫਾਇਰ ਕਹਿ ਕੇ ਸਿੱਟਦੇ ਹੋ, ਧਰਤੀ ਤੇ ਬੰਦਾ ਸੁੱਟ ਦਿੰਦੇ ਹੋ, ਮੈਨੂੰ ਸੁੱਟ ਸਕਦੇ ਹੋ? ਉਹ ਕਹਿੰਦੇ ਜਿਹੜਾ ਕਹਿੰਦਾ ਵੀ ਸਾਨੂੰ ਸੁੱਟੋ, ਅਸੀਂ ਉਹਨੂੰ ਸੁੱਟਦੇ ਹਾਂ। ਪਾਸਟਰ ਮੰਨੇ ਨੇ ਮੇਰੇ ਕੋਲ, ਕਹਿੰਦੇ ਜਿਹੜਾ ਚਾਹੁੰਦਾ ਵੀ ਅਸੀਂ ਬਾਈਬਲ ਨੂੰ ਮੰਨਦੇ ਹਾਂ, ਅਸੀਂ ਈਸਾਈ ਮਜ਼ਹਬ ਨੂੰ ਮੰਨਦੇ ਹਾਂ, ਅਸੀਂ ਉਹਨੂੰ ਸਿੱਟਦੇ ਹਾਂ, ਦੂਜੇ ਨੂੰ ਨਹੀਂ ਸਿੱਟਦੇ। ਹੁਣ ਜਦੋਂ ਇਹ ਇਲਾਜ ਵਗੈਰਾ ਕਰਦੇ ਨੇ, ਇਹ ਲੱਤਾਂ ਤੋਂ ਅਪਾਹਜ ਸੀ, ਇਹਦੀ ਨਜ਼ਰ ਕਮਜ਼ੋਰ ਸੀ, ਜਾਂ ਇਹਦੀ ਕੋਈ ਬਾਂਹ ਖੜੀ ਸੀ, ਇੱਦਾਂ ਬਿਮਾਰੀਆਂ ਦਾ ਇਲਾਜ ਕਰਦੇ ਨੇ, ਕਹਿੰਦੇ ਉਹ ਇਲਾਜ ਹੋ ਜਾਂਦਾ ਹੈ। ਇਹ ਪਖੰਡ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਜਦੋਂ ਤੁਸੀਂ ਈਸਾਈਆਂ ਦੇ ਪਖੰਡ ਦੀ ਗੱਲ ਕਰਦੇ ਹੋ, ਜ਼ਿਆਦਾ ਰੌਲਾ ਕੀ ਪੈਂਦਾ ਵੀ ਸਿੱਖਾਂ ਨੂੰ ਈਸਾਈ ਬਣਾਇਆ ਜਾ ਰਿਹਾ। ਹੁਣ ਜਿਹੜਾ ਪਖੰਡ ਸਾਡੀ ਸਿੱਖ ਕੌਮ ਦੇ ਵਿੱਚ ਹੈ, ਉਹ ਪਖੰਡ ਨੂੰ ਕੋਈ ਰੋਕੂਗਾ? ਜਦੋਂ ਇਹ ਪਖੰਡ ਦੀ ਗੱਲ ਕਰਦੇ ਹਾਂ, ਫਿਰ ਕਹਿਣਗੇ ਇਹ ਤਾਂ ਜੀ ਪੱਗਾਂ ਵਿੱਚ ਸਿਰ ਫਸਾਏ ਹੋਏ ਨੇ, ਇਹ ਤਾਂ ਨਿੰਦਕ ਨੇ। ਫਿਰ ਇਦਾਂ ਗੱਲ ਹੋ ਜਾਂਦੀ ਹੈ। ਤੁਸੀਂ ਗੁਰਬਾਣੀ ਦੇ ਵਿੱਚ ਕਰਾਮਾਤ ਕੀ ਹੈ, ਇੱਕ ਸ਼ਬਦ ਦਿਓ ਵੀ ਇੱਥੇ ਆਹ ਸ਼ਬਦ ਵਿੱਚ ਗੁਰੂ ਪਾਤਸ਼ਾਹ ਨੇ ਕਰਾਮਾਤ ਦੀ ਗੱਲ ਕੀਤੀ ਹੈ। ਜਦੋਂ ਨਾ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਕਰੋਗੇ, ਉਦੋਂ ਮਲਕ ਭਾਗੋ ਨੂੰ ਸਮਝਾਇਆ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ, ਇੱਕ ਕਿਰਦਾਰ ਵਾਲੇ ਸਿੱਖ ਦਾ ਜੀਵਨ ਮਲਕ ਭਾਗੋ ਨੂੰ ਸੁਣਾ ਦਿੱਤਾ ਤੇ ਮਲਕ ਭਾਗੋ ਤੌਬਾ ਕਰ ਗਿਆ। ਉਹਨੇ ਗਲਤੀ ਮੰਨੀ, ਪਸ਼ਚਾਤਾਪ ਕੀਤਾ। ਉਹਨਾਂ ਨੇ ਕਿਹੜੇ ਰੱਬ ਦੀ ਗੱਲ ਕੀਤੀ ਮਲਕ ਭਾਗੋ ਦੇ ਕੋਲ? ਇੱਕ ਮਿਹਨਤ ਦੀ ਗੱਲ ਕੀਤੀ, ਇਮਾਨਦਾਰੀ ਦੀ ਗੱਲ ਕੀਤੀ।
ਜਦੋਂ ਭਾਈ ਲਾਲੋ ਦੇ ਘਰ ਜਾਂਦੇ ਆ, ਭਾਈ ਲਾਲੋ ਨੇ ਕੋਈ ਚਿੱਠੀ ਪਾ ਕੇ ਤਾਂ ਸੱਦੇ ਨਹੀਂ ਸੀ, ਚਲੇ ਗਏ, ਦਰਵਾਜ਼ਾ ਖੜਕਾਇਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਰਾਤ ਕੱਟੀ ਭਾਈ ਲਾਲੋ ਦੇ ਘਰ। ਔਰ ਭਾਈ ਲਾਲੋ ਨੂੰ ਕਹਿੰਦੇ ਜੋ ਵੀ ਰਾਤ ਦੀ ਬਚੀ ਰੋਟੀ ਜੋ ਵੀ ਹੈ ਮੈਨੂੰ ਉਹੀ ਛਕਾ ਦੇ। ਕੋਦਰੇ ਦੀ ਰੋਟੀ ਉਸ ਵਕਤ ਕਹਿੰਦੇ ਆ, ਇਤਿਹਾਸ ਦੱਸਦਾ। ਤੇ ਨਿਤਨੇਮ ਕੀਤਾ ਕਹਿੰਦੇ ਗੁਰੂ ਪਾਤਸ਼ਾਹ ਨੇ, ਇਬਾਦਤ ਕੀਤੀ ਰੱਬ ਦੀ, ਇਹੀ ਇਤਿਹਾਸ ਵਿੱਚ ਆਉਂਦਾ। ਤੇ ਮਲਕ ਭਾਗੋ ਦੇ ਘਰ ਗਏ ਨਹੀਂ। ਜਦੋਂ ਮਲਕ ਭਾਗੋ ਸਵਾਲ ਕਰਦਾ ਕਿ ਤੁਸੀਂ ਮੇਰੇ ਘਰ ਆਏ ਨਹੀਂ, ਬ੍ਰਹਮ ਭੋਜ ਤੇ ਛੱਤੀ ਪ੍ਰਕਾਰ ਦੇ ਪਦਾਰਥ ਬਣਾਏ ਸੀ, ਮਲਕ ਭਾਗੋ ਦੇ ਘਰ ਤੁਸੀਂ ਕੀ ਛਕਿਆ, ਤੁਹਾਨੂੰ ਕੀ ਮਿਲਿਆ ਹੋਣਾ? ਇਹ ਗਰੀਬੜੇ ਜੇ ਸਿੱਖ ਦੇ ਘਰੋਂ ਇਹ ਗੱਲ ਕਹੀ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਮਿਹਨਤ ਕਰਕੇ ਖਾਂਦਾ ਹੈ, ਇਮਾਨਦਾਰੀ ਉਹਦੇ ਕੋਲੇ, ਪਰਮਾਤਮਾ ਨੂੰ ਮੰਨਦਾ ਹੈ, ਇਹ ਗੱਲ ਕਹੀ। ਤੇ ਤੂੰ ਗਰੀਬਾਂ ਦੀ ਕਮਾਈ ਹੜੱਪੀ ਹੋਈ ਹੈ, ਗਰੀਬਾਂ ਦੀ ਕਮਾਈ ਦਾ ਖੂਨ ਚੂਸਿਆ ਹੋਇਆ ਹੈ, ਤੇਰੇ ਘਰੇ ਮੈਂ ਕਿਵੇਂ ਆ ਜਾਂਦਾ ਬ੍ਰਹਮ ਭੋਜ ਤੇ? ਇਹ ਗੱਲ ਪੂਰੇ ਪੰਡਾਲ ਵਿੱਚ, ਪੂਰੇ ਇਕੱਠ ਵਿੱਚ ਗੁਰੂ ਪਾਤਸ਼ਾਹ ਨੇ ਕਹਿਤੀ। ਹੁਣ ਇੱਥੇ ਕੋਈ ਪਖੰਡ ਸੀਗਾ? ਜਦੋਂ ਪਖੰਡ ਬਣਾਇਆ ਆ ਸਾਡੇ ਚੋਲੇ ਵਾਲੇ ਬਾਬੇ ਨੇ ਬਣਾਇਆ, ਦੋ ਰੋਟੀਆਂ ਦੀ ਫੋਟੋ ਬਣਾਤੀ, ਇੱਕ ਵਿੱਚ ਦੁੱਧ ਦੀ ਧਾਰ ਪੈਂਦੀ, ਇੱਕ ਵਿੱਚ ਲਹੂ ਦੀ ਧਾਰ ਪੈਂਦੀ ਹੈ। ਇਹ ਹੋ ਸਕਦਾ ਵੀ ਰੋਟੀ ਵਿੱਚੋਂ ਇੱਕ ਵਿੱਚ ਦੁੱਧ ਨਿਕਲੇ, ਇੱਕ ਵਿੱਚੋਂ ਲਹੂ ਨਿਕਲੇ? ਉਹਦੀ ਉਦਾਹਰਨ ਕੀ ਸੀ? ਗੁਰੂ ਪਾਤਸ਼ਾਹ ਨੇ ਸਮਝਾਇਆ ਵੀ ਇੱਕ ਪਾਸੇ ਹੱਕ ਸੱਚ ਦੀ ਕਮਾਈ ਹੈ ਜਿਹੜੀ ਭਾਈ ਲਾਲੋ ਕਰਦਾ, ਇੱਕ ਪਾਸੇ ਤੂੰ ਜਿਹੜੀ ਦੋ ਨੰਬਰ ਦਾ ਧੰਦਾ ਹੈ, ਗਰੀਬਾਂ ਦਾ ਹੱਕ ਮਾਰ ਕੇ ਤੂੰ ਕਮਾਈ ਕੀਤੀ ਹੈ, ਤੇਰੀ ਖੂਨ ਪਸੀਨੇ ਦੀ ਕਮਾਈ ਹੈ ਨਹੀਂ, ਤੂੰ ਗਰੀਬਾਂ ਦਾ ਖੂਨ ਚੂਸਿਆ ਹੋਇਆ। ਬਸ ਇਹ ਖਰੀਆਂ ਖਰੀਆਂ ਸੁਣਾਈਆਂ। ਹੁਣ ਜਿਹੜੇ ਬੰਦੇ ਕਹਿੰਦੇ ਆ ਮੈਂ ਦੋ ਕਰੋੜ ਦਾ ਪੱਥਰ ਲਾਇਆ ਜੀ, ਦਾਨ ਕੀਤਾ, ਉਹ ਇੱਕ ਨੰਬਰ ਦੀ ਕਮਾਈ ਹੁੰਦੀ ਹੈ? ਹੋ ਸਕਦੀ ਹੈ? ਕਦੇ ਵੀ ਨਹੀਂ ਹੋ ਸਕਦੀ। ਆ ਸਾਡੇ ਸ਼੍ਰੋਮਣੀ ਕਮੇਟੀ ਵਾਲੇ ਚਾਰ ਚਾਰ ਕਰੋੜ ਦੇ ਫੁੱਲ ਭੇਟ ਹੁੰਦੇ ਹੁੰਦੇ ਆ, ਆਤਿਸ਼ਬਾਜ਼ੀ ਚੱਲਦੀ ਹੁੰਦੀ ਹੈ, ਕਿੰਨਾ ਗੰਦ ਪਾਉਂਦੇ ਆ ਸਰੋਵਰ ਦੇ ਵਿੱਚ, ਜਿਹਨੂੰ ਕਹਿੰਦੇ ਅੰਮ੍ਰਿਤ ਹੈ ਉੱਥੇ ਗੰਦ ਪਾਇਆ ਜਾਂਦਾ। ਹੁਣ ਇਹ ਨਿੰਦਿਆ ਇਹ? ਜਿਹੜੇ ਸਰੋਵਰ ਦੇ ਪਾਣੀ ਨੂੰ ਤੁਸੀਂ ਜਲ ਕਹਿੰਦੇ ਹੋ, ਅੰਮ੍ਰਿਤ ਕਹਿੰਦੇ ਹੋ, ਉਹਦੇ ਵਿੱਚ ਆਤਿਸ਼ਬਾਜ਼ੀ ਜਿਹੜੀ ਚੱਲਦੀ ਹੈ ਉਹ ਸਾਰੀਆਂ ਵਿੱਚ ਡਿੱਗਦੀਆਂ ਨੇ, ਉਹ ਗੰਦ ਨਹੀਂ ਪੈਂਦਾ ਉੱਥੇ? ਇਹ ਨਿੰਦਿਆ ਹੋ ਗਈ ਫਿਰ ਤੁਹਾਡੀ। ਵੀਲ ਚੇਅਰ ਤੇ ਇੱਕ ਬੱਚਾ ਆਉਂਦਾ, ਉਹ ਪਲਾਂਟ ਕਰਕੇ ਲਿਆਂਦਾ ਜਾਂਦਾ, ਉੱਥੇ ਅਰਦਾਸ ਕਰਕੇ ਉਹ ਬੱਚੇ ਨੂੰ ਖੜਾ ਕੀਤਾ ਜਾਂਦਾ। ਆਹ ਦੇਖੋ ਜੀ ਕਲਾ ਵਰਤ ਗਈ।
ਫਿਰ ਰਜਨੀ ਵਰਗੀਆਂ ਜਿਹੜੀਆਂ ਫਿਲਮਾਂ ਸੀ ਉਹ ਤੁਸੀਂ ਰਿਲੀਜ਼ ਕਰਾਈਆਂ ਉੱਥੇ, ਇਹ ਪਖੰਡਵਾਦ ਨਹੀਂ ਸੀ? ਇੱਕ ਬੁੱਝੜ ਨੇ ਮੈਨੂੰ ਫੋਨ ਕੀਤਾ, ਕਹਿੰਦਾ ਗਿਆਨੀ ਜੀ ਤੁਹਾਨੂੰ ਕਰਾਮਾਤ ਦੀ ਗੱਲ ਦੱਸਾਂ? ਮੈਂ ਕਿਹਾ ਦੱਸੋ। ਜਦੋਂ ਨਾ ਕਹਿੰਦਾ ਹਮਲਾ ਹੋਇਆ ਅਕਾਲ ਤਖਤ ਸਾਹਿਬ ਤੇ, ਕਹਿੰਦੇ ਦੇਖੋ ਜਿਹੜੀ ਦੁੱਖ ਭੰਜਣੀ ਬੇਰੀ ਹੈ, ਇੱਕ ਵੀ ਪੱਤਾ ਨਹੀਂ ਟੁੱਟਿਆ ਇਹਦਾ, ਕਹਿੰਦਾ ਇੰਨੀ ਸ਼ਕਤੀ ਹੈ। ਸਰੋਵਰ ਦੇ ਵਿੱਚ ਲਾਸ਼ਾਂ ਤੈਰਦੀਆਂ ਸੀ, ਇੱਕ ਬੇਰੀ ਦਾ ਇੱਕ ਪੱਤਾ ਨਹੀਂ ਟੁੱਟਿਆ। ਹੁਣ ਜੇ ਜੁੱਤੀਆਂ ਨਾ ਮਾਰੀ ਇਹਨਾਂ ਦੇ ਹੋਰ ਕੀ ਕਰੀਏ? ਵੀ ਬੇਰੀ ਦਾ ਪੱਤਾ ਟੁੱਟ ਗਿਆ ਨਾ ਟੁੱਟਿਆ ਕੀ ਮਤਲਬ ਹੈ? ਭਾਵੇਂ ਬੇਰੀ ਦਾ ਪੱਤਾ ਟੁੱਟ ਗਿਆ ਭਾਵੇਂ ਨਾ ਟੁੱਟਿਆ, ਤੁਹਾਨੂੰ ਲਾਸ਼ਾਂ ਚੇਤੇ ਨਹੀਂ ਜਿਹੜੀਆਂ ਸਰੋਵਰ ਦੇ ਵਿੱਚ ਤਰਦੀਆਂ ਸੀ ਉਦੋਂ? ਉਹਦੇ ਬਾਰੇ ਤੁਹਾਨੂੰ ਖਿਆਲ ਨਹੀਂ ਹੈਗਾ? ਇਹ ਤੁਹਾਡੀਆਂ ਕਰਾਮਾਤਾਂ ਨੇ। ਇੱਕ ਬੇਨਤੀ ਹੋਰ ਆ, ਜਿਹੜੇ ਦਰਖਤਾਂ ਨੂੰ ਮਠਿਆਈਆਂ ਲਾਉਂਦੇ ਨੇ ਨਾ, ਉਹਨਾਂ ਨੂੰ ਬੇਨਤੀ ਹੈ ਵੀ ਖੇਤੀ ਕਰਨ ਦੀ ਲੋੜ ਨਾ ਪਵੇ ਬਹੁਤੀ। ਘਰਾਂ ਦੇ ਵਿੱਚ ਦਰਖਤ ਲੱਗ ਜਾਂਦੇ ਨੇ ਤੇ ਨਾ ਫਿਰ ਵਿਆਹਾਂ ਸ਼ਾਦੀਆਂ ਨੂੰ ਹਲਵਾਈ ਕਰਨ ਦੀ ਲੋੜ ਪੈਣੀ ਹੈ, ਨਾ ਦੁਕਾਨ ਤੇ ਜਾਣ ਦੀ ਲੋੜ ਪੈਣੀ ਹੈ। ਪੰਜ ਸੱਤ ਦਰਖਤ ਵਾਲਾ ਘਰੇ ਲਾ ਲਿਆ ਕਰੂ, ਇੱਕ ਜਲੇਬੀਆਂ ਦਾ ਲਾ ਲਿਆ ਕਰੂ, ਇੱਕ ਬਰਫੀ ਦਾ ਲਾ ਲਿਆ ਕਰੂ, ਇੱਕ ਲੱਡੂਆਂ ਦਾ ਲਾ ਲਿਆ ਕਰੂ, ਇੱਕ ਚਮਚਮ ਦਾ ਲਾ ਲਿਆ ਕਰੂ, ਦੋ ਚਾਰ ਪਕੌੜਿਆਂ ਦੇ ਲਾ ਲਿਆ ਕਰੂ ਅਗਲਾ। ਜਾਣੀ ਕਿ ਗੁਰਮਤਿ ਦੀ ਸੱਚਾਈ ਕੁਛ ਹੋਰ ਸੀ, ਦੱਸਣ ਦੀ ਕੁਛ ਹੋਰ ਕੋਸ਼ਿਸ਼ ਕੀਤੀ। ਤੇ ਇਹ ਪਖੰਡਵਾਦ ਨੂੰ ਕਿੱਧਰ ਲੈ ਕੇ ਜਾਓਗੇ? ਈਸਾਈ ਤਾਂ ਪਖੰਡ ਕਰਦੇ ਆ, ਕਰੀ ਜਾਣ, ਅਸੀਂ ਕੀ ਲੈਣਾ, ਉਹਨਾਂ ਦਾ ਮਜ਼ਹਬ ਹੈ। ਅਸੀਂ ਆਪਣੇ ਮਜ਼ਹਬ ਦੀ ਕਿਉਂ ਨਹੀਂ ਗੱਲ ਕਰਦੇ? ਪਖੰਡ ਤਾਂ ਹਿੰਦੂ ਕਮਿਊਨਿਟੀ ਵਿੱਚ ਵੀ ਬਹੁਤ ਹੈ। ਜਿਹੜਾ ਪੱਥਰਾਂ ਤੇ ਦੁੱਧ ਡੋਲਿਆ ਜਾਂਦਾ ਹੈ ਉਹ ਕੀ ਹੈ? ਕਿਸੇ ਦੇ ਮੂੰਹ ਵਿੱਚ ਪੈਂਦਾ ਉਹ। ਅਸੀਂ ਆਪਣੇ ਮਜ਼ਹਬ ਦੀ ਗੱਲ ਕਿਉਂ ਨਹੀਂ ਕਰਦੇ? ਸਾਨੂੰ ਠੇਕਾ ਲਿਆ ਦੂਜਿਆਂ ਦੇ ਮਜ਼ਹਬ ਦੀ ਗੱਲ ਕਰੀਏ ਅਸੀਂ। ਇੱਕ ਬਿਆਨ ਵੀ ਬਹੁਤ ਵੱਡੇ ਲੀਡਰ ਰਵਨੀਤ ਬਿੱਟੂ ਦਾ ਆਇਆ ਕਿ ਆਰ ਐਸ ਜਿਹੜੀ ਹੈ ਉਹ ਧਰਮ ਪਰਿਵਰਤਨ ਰੋਕੂਗੀ। ਉਹ ਕਿਉਂ ਰੋਕੂਗੀ? ਇੱਕ ਸਵਾਲ ਹੈ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਪ੍ਰਚਾਰਕ ਨੇ ਪ੍ਰਚਾਰ ਕਰਨਾ ਹੈ, ਉਹ ਸਾਬਤ ਸੂਰਤ ਹੋਣਾ ਚਾਹੀਦਾ ਕਿ ਨਹੀਂ? ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ ਕਿ ਨਹੀਂ? ਉਹਨੂੰ ਫਿਲਾਸਫੀ ਦੀ ਸਮਝ ਹੋਣੀ ਚਾਹੀਦੀ ਹੈ ਕਿ ਨਹੀਂ? ਸਿਧਾਂਤਾਂ ਤੋਂ ਜਾਣੂ ਹੋਣਾ ਚਾਹੀਦਾ ਕਿ ਨਹੀਂ? ਕੋਈ ਕਲੀਨ ਸ਼ੇਵ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠ ਕੇ ਕਹੂਗਾ ਵੀ ਗੁਰੂ ਵਾਲੇ ਬਣੋ ਵੀਰ ਜੀ? ਤੁਹਾਡੇ ਨਾਲ ਤਾਂ ਫਿਰ ਇਹਦਾ ਮਤਲਬ ਜਿਹੜਾ ਰਕੇਸ਼ ਕੀ ਉਹਦਾ ਨਾਂ, ਰਕੇਸ਼ ਖਾਲਸਾ ਹੈਗਾ, ਸ਼ਰੇਸ਼ ਖਾਲਸਾ ਹੈਗਾ, ਫਿਰ ਉਹੀ ਚੰਗਾ ਤੁਹਾਡੇ ਨਾਲ ਤਾਂ। ਫਿਰ ਮੈਂ ਤੇ ਇੱਕ ਬੇਨਤੀ ਕਰ ਦੇਣਾ ਲਾਸਟ ਵਿੱਚ, ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਨੇ ਭਾਰਤ ਦੇ ਵਿੱਚ, ਉਹ ਸਾਰੀਆਂ ਸਤਿਕਾਰਯੋਗ ਨੇ। ਫਾਈਨੈਂਸ਼ੀਅਲੀ ਤੌਰ ਤੇ, ਆਰਥਿਕ ਪੱਖ ਤੋਂ ਕਿਸੇ ਦੀ ਹੈਲਪ ਕੀਤੀ ਜਾ ਸਕਦੀ ਹੈ, ਪਰ ਜੇ ਹਿੰਦੂ ਕਹਿਣ ਵੀ ਅਸੀਂ ਸਿੱਖਾਂ ਦਾ ਪ੍ਰਚਾਰ ਕਰਾਂਗੇ, ਸਿੱਖ ਕੌਮ ਦਾ, ਕਦੇ ਨਹੀਂ ਹੋ ਸਕਦਾ। ਜੇ ਮੁਸਲਮ ਕਹਿਣ ਵੀ ਅਸੀਂ ਸਿੱਖ ਕਮਿਊਨਿਟੀ ਦਾ ਪ੍ਰਚਾਰ ਕਰਾਂਗੇ, ਕਦੇ ਨਹੀਂ ਹੋ ਸਕਦਾ। ਇਦਾਂ ਹੀ ਆਰ ਐਸ ਨਹੀਂ ਕਰ ਸਕਦੀ। ਕੀ ਪੰਜਾਬ ਦੇ ਵਿੱਚ ਤੁਸੀਂ ਗੁੰਡਾਗਰਦੀ ਦੁਬਾਰਾ ਕਰਾਉਣੀ ਹੈ, ਲੜਾਈ ਝਗੜੇ ਦੁਬਾਰਾ ਕਰਾਉਣੇ ਆ ਤੁਸੀਂ? ਸੋਚ ਸਮਝ ਕੇ ਬਿਆਨ ਦਿਓ। ਜਿਹੜੇ ਬੰਦੇ ਰੌਲਾ ਪਾਉਂਦੇ ਆ ਕਿ ਈਸਾਈਆਂ ਨੇ ਪੰਜਾਬ ਦੱਬ ਲੈਣਾ ਹੈ, ਪੰਜਾਬ ਈਸਾਈ ਬਣ ਚੁੱਕਾ ਹੈ, ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਤੁਸੀਂ ਆਪਣੀ ਕੌਮ ਨੂੰ ਸੰਭਾਲੋ। ਅਸੀਂ ਸਿੱਖ ਹਾਂ, ਮੈਂ ਆਪਣੀ ਗਰੰਟੀ ਦਿੰਦਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਸਿਧਾਂਤ ਨੂੰ ਨਹੀਂ ਮੰਨਦੇ, ਕਿਸੇ ਦੇ ਗੋਡੇ ਲੱਗੇ, ਕਿਸੇ ਦੇ ਗਿੱਟੇ ਲੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।